ਇੱਕ ਭੈਣ ਦਾ ਸਵਾਲ ਆਇਆ ਸੀ, ਸਹਿਜ ਪਾਠ ਉਹ ਕਰ ਰਹੇ ਨੇ, ਉਹਨਾਂ ਵਿੱਚ ਉਹਨਾਂ ਨੇ ਇੱਕ ਪੰਕਤੀ ਪੜ੍ਹੀ, ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ। ਉਹ ਕਹਿੰਦੇ ਕਿ ਮੈਂ ਇਸ ਪੰਕਤੀ ਤੇ ਆ ਕੇ ਰੁਕ ਗਈ ਕਿਉਂਕਿ ਇਸ ਪੰਕਤੀ ਨੂੰ ਲੈ ਕੇ ਮੇਰੇ ਮਨ 'ਚ ਇੱਕ ਦੁਵਿਧਾ ਆ ਗਈ।
ਕਿ ਮਹਾਰਾਜ ਦਾ ਬਚਨ ਹੈ, ਜਿਉ ਜੋਰੂ ਸਿਰ ਨਾਵਨੀ ਆਵੇ ਵਾਰੋ ਵਾਰ, ਕਿ ਤੁਹਾਨੂੰ ਮੈਂਸਜ ਆਉਂਦੇ ਨੇ, ਮਹਾਵਾਰੀ ਆਉਂਦੀ ਹੈ, ਤੁਸੀਂ ਕਿਵੇਂ, ਤੁਸੀਂ ਤਾਂ ਝੂਠੇ ਹੋ।
ਕਿ ਉਹਨਾਂ ਦਿਨਾਂ ਦੇ ਵਿੱਚ ਫਿਰ ਉਹ ਬੀਬੀਆਂ ਜਿਹੜੀਆਂ ਨੇ ਪਾਠ ਕਰ ਸਕਦੀਆਂ?
ਪਹਿਲਾਂ ਤੇ ਸਾਨੂੰ ਇਸ ਪੰਕਤੀ ਨੂੰ ਧਿਆਨ ਨਾਲ ਵਾਚਣਾ ਪੈਣਾ ਹੈ ਕਿ ਇਹ ਕਿਹੜੇ ਸੰਦਰਭ ਦੇ ਵਿੱਚ ਪਾਤਸ਼ਾਹ ਜੀ ਨੇ ਬਚਨ ਆਖੇ ਨੇ। ਮਹਾਰਾਜ ਜੀ ਨੇ ਬਚਨ ਆਖੇ ਨੇ, ਜਿਉ ਜੋਰੂ ਸਿਰ ਨਾਵਨੀ ਆਵੈ ਵਾਰੋ ਵਾਰ, ਜੂਠੈ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ, ਸੁੱਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਇੱਥੇ ਮਹਾਰਾਜ ਨੇ ਉਦਾਹਰਨ ਦਿੱਤੀ, ਕਾਰਨ ਨਹੀਂ ਦੱਸਿਆ ਕਿ ਔਰਤ ਮੈਲੀ ਹੋ ਗਈ ਹੈ। ਭਾਵੇਂ ਔਰਤ ਜਿੰਨਾ ਮਰਜ਼ੀ ਨਹਾ ਧੋ ਲਵੇ, ਪਰ ਉਹਦਾ ਸਰੀਰ ਮੈਲਾ ਹੋਏਗਾ, ਉਹ ਸਰੀਰ ਕਰਕੇ ਮੈਲੀ ਹੁੰਦੀ ਰਹੇਗੀ, ਕਿਉਂਕਿ ਉਹ 4-5 ਦਿਨ ਇਹੋ ਜਿਹੇ ਨੇ ਜਿਹਦੇ ਅੰਦਰ ਝੂਠ ਹੈ, ਜਿਹਦੇ ਅੰਦਰ ਬੇਈਮਾਨੀ ਹੈ, ਉਹ ਬੰਦਾ ਹਮੇਸ਼ਾ ਹੀ ਮੈਲਾ ਰਹੇਗਾ। ਮੈਲਾ ਕਿਵੇਂ ਰਹੇਗਾ? ਜਿਵੇਂ ਇੱਕ ਇਸਤਰੀ ਤਨ ਕਰਕੇ ਮੈਲੀ ਰਹਿੰਦੀ, ਉਹ।